ਰਾਜੇ, ਫਿਰ ਵਧਾਈਆਂ ਹੋਣ ਤੈਨੂੰ ਜਨਮ ਦਿਨ ਦੀਆਂ।
Thank you ਭਲਵਾਨ ਜੀ, ਬਹੁਤ ਬਹੁਤ।
ਕਿੰਨਿਆਂ ਸਾਲਾਂ ਦਾ ਹੋ ਗਿਆ ਤੇ ਕਿੰਨਵਾਂ ਲੱਗ ਗਿਆ?
26 ਦਾ ਪੂਰਾ ਆ ਗਿਆ ਤੇ 27ਵਾਂ ਲੱਗ ਗਿਆ ਭਲਵਾਨ ਜੀ।
27ਵਾਂ ਲੱਗ ਗਿਆ?
ਹਾਂਜੀ, ਸ਼ੁਰੂ ਹੋ ਗਿਆ। ਭਲਵਾਨ, ਤੁਹਾਨੂੰ ਵਧਾਈਆਂ ਨਾਲੇ ਭਲਵਾਨ ਜੀ, ਤੁਹਾਡਾ ਬਟਨ ਆ ਗਿਆ।
ਪਲੇ ਬਟਨ, ਹਾਂ।
ਹਾਂਜੀ।
ਪਲੇ ਬਟਨ ਆ ਗਿਆ। ਬਟਨ ਕਿੱਥੇ ਹੋਇਆ ਆਪਣਾ?
ਵਧਾਈਆਂ ਭਲਵਾਨ ਜੀ।
ਓਏ ਚੋਹਲਾ ਸਾਹਿਬ।
ਵਧਾਈਆਂ ਬਹੁਤ ਸਾਰੀਆਂ ਭਲਵਾਨ।
ਖੋਲੋ।
ਇਹਦੇ ਲਈ ਬੜਾ ਸੰਘਰਸ਼ ਕਰਨਾ ਪੈਂਦਾ ਨਾ।
ਹਾਂਜੀ, ਤੇ ਸਾਲ ਲੱਗ ਗਿਆ ਭਲਵਾਨ ਜੀ।
ਆਹੋ, ਸਹੀ ਗੱਲ। ਸਾਰਿਆਂ ਦਾ ਧੰਨਵਾਦ, ਜਿੰਨੇ ਭੈਣ ਭਰਾ ਪਿਆਰ ਕਰਦੇ ਆ, ਇਹ ਤੁਹਾਡੀ ਬਦੌਲਤ ਜੇ ਸਾਰਾ ਕੁਝ, ਹਨਾ?
ਹਾਂਜੀ। 1 ਲੱਖ ਸਬਸਕ੍ਰਾਈਬਰ।
Gopi Frandipuria.
ਬੜੀ ਮਿਹਨਤ ਆ ਭਲਵਾਨ ਜੀ ਇਹਦੇ ਪਿੱਛੇ, ਹਨਾ?
ਹੈਂ?
ਬੜੀ ਮਿਹਨਤ।
ਤੇਰੀ ਆ, ਤੈਨੂੰ ਕ੍ਰੈਡਿਟ ਜਾਂਦਾ ਹੀ ਆ ਇਹ ਰਾਜਾ ਚੋਹਲੇ ਵਾਲੇ ਦਾ।
Thank you. Thank you.
ਲੈ ਰਾਜਾ, ਤੇਰਾ ਗਿਫਟ ਹੀ ਹੈ।
Thank you ਭਲਵਾਨ ਜੀ, thank
you. ਤੇਰੇ ਵਾਸਤੇ ਹੀ ਹੈ। ਨਹੀਂ ਤੇ ਮੈਂ ਕਿਤੇ ਯੂਟਿਊਬ, ਮੈਨੂੰ ਯੂਟਿਊਬਰ ਪਤਾ ਹੀ ਨਹੀਂ ਕੁਛ।
ਫੋਟੋ ਆ ਵੀ ਭਲਵਾਨ ਜੀ, ਉਹਨਾਂ ਨੇ ਫੜੀ ਹੈ ਤਾਂ ਮੈਂ ਲਿਆਵਾਂ, ਫੜ ਦਿੰਦਾ।
ਦਿੱਤਾ ਇੱਕ ਆਹ ਹੀ ਕਾਰਡ ਜਿਹਾ, ਇੱਕ ਪਿੱਛੇ ਹੀ ਇਹਦੇ।
ਜਿਹੜਾ ਪਿੱਛੇ ਹੁੰਦਾ। ਅੱਛਾ, ਅੱਛਾ।
ਕਿੱਦਾਂ ਫਿਰ?
ਵਧੀਆ ਭਲਵਾਨ ਜੀ, ਅੱਜ ਤੇ ਮੇਲਾ ਹੀ ਬੜਾ ਵੱਡਾ ਇੱਥੇ ਦਾ।
ਇਹ ਮੇਰੇ ਹਿਸਾਬ ਨਾਲ ਸੰਗ ਦਾ ਮੇਲਾ।
ਸੰਗ ਦਾ ਮੇਲਾ, ਹਾਂਜੀ, ਬੜਾ ਮਸ਼ਹੂਰ ਜੀ।
ਰਾਜਾ, ਤੇਰੇ ਵਾਲ ਬੜੇ, ਹਨਾ?
ਹਾਂਜੀ।
ਨਹੀਂ, ਆਪਾਂ ਕਰਾਉਣੇ ਆ ਇਸ ਤੋਂ ਬਾਅਦ ਚ ਨਾ, ਕਰਕੇ ਨਾ ਸਾਈਡ ਆੜ ਮੈਚ ਜੇ, PAP ਕੀ ਕਰਦੇ ਹੁੰਦੇ ਉਹ ਵਾਲ ਜੇ ਦੇ ਵਿੱਚ?
PAP ਕਰਦੇ ਹਾਂਜੀ।
ਹਾਂ, PAP ਕਰਦੇ ਹੋ?
ਹਾਂਜੀ, ਹਾਂਜੀ।
ਉਹ ਕਰਾਉਣੇ ਆ, ਉਹਦੇ ਵਿੱਚ ਨਾ ਖੁਰਾਕ ਜਿਹੀ ਪਾਉਣੇ ਆ। ਹੈਂ? ਉਹਨਾਂ ਤੋਂ ਕਰਾਈ?
ਬੜੇ ਵਧੀਆ ਉਹਨਾਂ ਰਿਜ਼ਲਟ ਦਿੱਤਾ।
ਨਹੀਂ, ਨਹੀਂ, ਵਾਲ ਲਵਾਏ ਜਿਹੜੇ?
ਮੈਂ ਲਵਾਏ ਨਾ PAP free ਵਿੱਚ, ਜਿੰਨਾ ਮਰਜ਼ੀ ਕਰਾ ਲਾ।
ਹਾਂ। ਬਲੱਡ ਜੇ ਕੱਢ ਕੇ ਕਰਦੇ ਹੋ?
ਹਾਂਜੀ, ਆਪਣੇ।
ਆਪਣਾ ਖੂਨ ਕੱਢ ਕੇ ਉਹਦੇ ਸੈੱਲ ਜੇ ਕੱਢਦੇ ਚਿੱਟੇ ਜੇ?
ਹਾਂਜੀ, ਹਾਂਜੀ, ਤਾਂ ਮੱਖਣੀ ਨਹੀਂ ਬਣਾ ਦਈਦੀ।
ਆਹੋ।
ਇਦਾਂ ਕਰਕੇ।
ਕਿੰਨੇ ਕੁ ਚਿਰ ਚ ਉਹ ਲਾ ਦਿੰਦੇ ਆ?
ਉਹ ਭਾਜੀ 5-10 ਮਿੰਟ ਲਾਉਂਦੇ ਸਿਰਫ।
ਨਹੀਂ ਤੇ ਖੂਨ ਕੱਢ ਕੇ 1 ਮਿੰਟ ਚ ਹੀ ਹੋ ਜਾਂਦਾ ਉਹ?
ਆਵੇ ਪਈ ਭਾ। ਹਾਂਜੀ।
ਮੈਂ ਜਿਸ ਤਰ੍ਹਾਂ ਅੱਛਾ, ਅੱਛਾ।
5-10 ਮਿੰਟ ਲਾਉਂਦੇ ਭਾਜੀ। ਇਦਾਂ ਸਿੱਧਾ ਲੰਮੇ ਪਾ ਦਿੰਦੇ, ਉਹਦੇ ਬਾਅਦ ਚ ਲੱਗਣ ਦਿੰਦੇ।
ਉਹ ਨਿੱਕੀਆਂ ਨਿੱਕੀਆਂ ਸੂਈਆਂ ਜਿਹੀਆਂ ਮਾਰ ਕੇ।
ਹਾਂਜੀ, ਨਿੱਕੀਆਂ ਨਿੱਕੀਆਂ ਸੂਈਆਂ ਮਾਰ ਕੇ। ਅੱਛਾ, ਅੱਛਾ, ਠੀਕ, ਠੀਕ, ਠੀਕ। ਬੜਾ ਮਜ਼ਾ ਜਿਹਾ ਆਉਂਦਾ ਭਲਵਾਨ ਜੀ, ਇਦਾਂ ਮਜ਼ਾ ਜਿਹਾ ਆ ਜਾਂਦਾ ਬੜਾ।
ਨਹੀਂ, ਕਰਾਉਣੇ ਆ, ਮੇਰੇ ਤੇ ਆਵੇ ਖੇੜਾ ਜਿਹਾ ਪੈ ਗਿਆ ਵਾਹਵਾ ਸਿਰ ਚ ਤੇ।
ਹੋ ਨਾ ਹਟ ਭਲਵਾਨ ਜੀ।
ਓਕੇ ਭਲਵਾਨ ਜੀ, ਇਹ ਹੁਣ ਹੀ ਹੋਇਆ।
ਲੱਭ ਗਿਆ ਈ ਓਏ।
ਨਹੀਂ, ਕਰਦੇ ਆ, ਕੋਈ ਨਹੀਂ ਇਹ।
ਲੱਭ ਗਿਆ, ਲੱਭ ਗਿਆ।
ਮੈਂ ਤੇ ਕਰਾਇਆ ਨਹੀਂ ਨਾ ਕਦੀ ਕੁਝ, ਉਦਾਂ ਚਾਹੀਦੀ ਉਹ ਕਰਾਉਣੀ, ਉਹਦੇ ਨਾਲ ਮੇਰੇ ਫਰਕ ਪੈ ਜਾਣਾ ਵਾਲਾਂ 'ਚ।
ਹਾਂਜੀ।
ਨਾ ਮੈਂ ਉਦਾਂ ਨਾ ਵੈਸੇ ਨਾ ਇੱਕ ਘਰੇਲੂ ਨੁਕਤਾ ਦੱਸਦਾ ਸਾਰਿਆਂ ਨੂੰ। ਗੰਢੇ ਦਾ ਪਾਣੀ।
ਹਾਂਜੀ।
ਤੇ ਲਸਣ ਦਾ ਪਾਣੀ ਤੇ ਨਾਲ ਔਲੇ ਦਾ ਪਾਣੀ ਕੱਚੇ ਦਾ।
ਹਾਂਜੀ।
ਇਹਨਾਂ ਨੂੰ ਆਪਾਂ ਲਾਈਏ ਨਾ, ਇਹਨਾਂ ਨੂੰ ਇਹ ਜਿਸ ਤਰ੍ਹਾਂ ਪਾਣੀ ਕੱਢ ਕੇ ਇਹਦਾ ਲਾਵਾਂਗੇ ਇਹਦਾ।
ਹਾਂਜੀ।
ਉਹਦੇ ਨਾਲ ਵੀ ਵਾਲਾਂ ਦਾ ਫਰਕ ਪੈਂਦਾ, ਝੜਨ ਝੁੜਨ ਦਾ, ਘੱਟ ਝੜਦੇ ਆ। ਪਰ ਕਹਿੰਦੇ ਜਦੋਂ ਇੱਕ ਲੱਗ ਜਾਣ ਫਿਰ ਨਹੀਂ ਹਟਦੇ, ਪਰ ਉਦਾਂ ਪੈਂਦਾ ਹੈਗਾ ਫਰਕ, ਕਹਿੰਦੇ ਵੀ ਘੱਟ ਝੜਦੇ ਆ, ਬਾਕੀ ਪਤਾ ਨਹੀਂ ਕੁਛ।
ਜੂਸ ਆ ਗਿਆ ਤੇ ਬਣਾ ਕੇ ਪੀਣਾ ਉਦਾਂ ਮੈਂ, ਜਿੱਦਾਂ ਸਾਰਿਆਂ ਨੂੰ ਇੱਕ ਚੀਜ਼
ਔਲੇ ਦਾ ਭਲਵਾਨ ਜੀ ਸਹੀ ਹੈ, ਉਹਦੇ ਨਾਲ ਨਹੀਂ।
ਨਹੀਂ, ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਸਾਰਿਆਂ ਨੂੰ ਵੀ ਜਿਸ ਤਰ੍ਹਾਂ, ਕਿਉਂਕਿ ਹੁਣ ਕਈਆਂ ਦੀ ਡਾਈਟ ਡੂਈਟ ਬੜੀ ਖਰਾਬ ਹੁੰਦੀ ਨਾ, ਬੜਾ ਮਾੜਾ ਖਾਂਦੇ ਪੀਂਦੇ ਆ, ਜਿਸ ਤਰ੍ਹਾਂ ਬਰਗਰ, ਪੀਜ਼ੇ, ਦੂਜਾ ਤੀਜਾ।
ਹਾਂਜੀ।
ਤੇ ਤੜਕੇ ਨਿਰਣੇ ਕਾਲਜੇ ਨਾ, ਕਾਲਜੇ ਇਹ ਦੋ ਔਲੇ ਕੱਚੇ।
ਹਾਂਜੀ।
1 ਇੰਚ ਹਲਦੀ ਕੱਚੀ।
ਹਾਂਜੀ।
1 ਇੰਚ ਜਿਸ ਤਰ੍ਹਾਂ ਅਦਰਕ।
ਹਾਂਜੀ।
ਤੇ ਵਿੱਚ ਥੋੜ੍ਹਾ ਜਿਹਾ ਪੂਤਨਾ ਪਾ ਲੈਣਾ। ਹਾਂਜੀ। ਵਿੱਚ ਥੋੜ੍ਹੇ ਜਿਹੇ ਅਨਾਰ ਦੇ ਦਾਣੇ ਪਾ ਲੈਣੇ ਆ।
ਹਾਂਜੀ।
ਤੇ ਜਿਸ ਤਰ੍ਹਾਂ ਆਪਾਂ ਉਹਨੂੰ, ਆਪਾਂ ਹੋਰ ਵੀ ਐਪਲ ਉਪਲ ਵੀ ਵਿੱਚ ਪਾ ਸਕਦੇ ਆਂ ਤੇ ਜਾਂ ਸੰਤਰਾ ਵੀ ਵਿੱਚ ਪਾ ਸਕਦੇ ਆਂ।
ਹਾਂਜੀ।
ਇਹਦਾ ਤੜਕੇ ਜੂਸ ਬਣਾ ਕੇ ਨਾ, ਕੱਪੜ ਛਾਣ, ਇਹਨੂੰ ਮਿਕਸੀ ਦੇ ਵਿੱਚ ਰਗੜ ਕੇ, ਮਿਕਸੀ 'ਚ ਹੀ ਰਗੜਨਾ ਪੈਣਾ ਇਹਨੂੰ।
ਹਾਂਜੀ।
ਮਿਕਸੀ ਰਗੜ ਕੇ, ਕੱਪੜ ਛਾਣ, ਨਿਚੋੜ ਕੇ ਚੰਗੀ ਤਰ੍ਹਾਂ ਇੱਕ ਗਲਾਸ ਰੋਜ਼ ਪੀਆ ਕਰੋ ਜੂਸ ਦਾ। ਇਹਦੇ ਨਾਲ ਆਪਣਾ ਜਿਹੜਾ ਔਲਾ ਨਾ, ਔਲਾ, ਕੱਚਾ ਔਲਾ।
ਹਾਂਜੀ।
ਇਹ ਤੇ ਇੱਕ ਚੀਜ਼ ਆ ਤੇ ਲਿਵਰ ਵਾਸਤੇ ਨਾ, ਹਲਦੀ ਵੀ ਐਡੀ ਐਡੀ ਗੁਣਕਾਰੀ ਹੈ ਨਾ, ਕੋਈ ਹਿਸਾਬ ਨਹੀਂ। ਉਧਰ ਅਦਰਕ ਵਿੱਚ ਪੈ ਗਿਆ, ਪਾਚਨ ਸ਼ਕਤੀ ਆਪਣੀ ਸਾਰੀ, ਸਾਰਾ ਕੁਝ ਸੈੱਟ ਕਰ ਦੇਣਾ। ਤੜਕੇ ਇੱਕ ਗਲਾਸ ਮਾਰੇ, ਮੈਂ ਤੇ ਤੜਕੇ ਪੀਣਾ ਇੱਕ ਗਲਾਸ। ਮੁੰਡਿਆ ਹੋ ਜਾ ਕਾਇਮ ਅੱਜ। ਤੇਰਾ ਨਾਂ ਬੜਾ ਵਧੀਆ, ਚਮਕੀਲਾ।
ਚਮਕੀਲਾ?
ਚਮਕੀਲਾ ਦਾ ਨਾਂ ਜਾਫੀ।
ਮਤਲਬ ਪੱਕਾ ਨਾਂ ਚਮਕੀਲਾ ਵਾ?
ਆਹੋ, ਇਹਦਾ ਚਾਚਾ ਖੇਡਦਾ ਹੁੰਦਾ ਸੀ।
ਛੋਟਾ ਚਮਕੀਲਾ ਆਂਹਦੇ ਭਾਈ।
ਉਹ ਵੱਡਾ ਚਮਕੀਲਾ ਹੁੰਦਾ ਸੀ ਚਾਚਾ ਇਹਦਾ, ਫਿਰ ਚਾਚੇ ਦੇ ਨਾਂ ਦੇ ਨਾਲ ਹੀ ਇਹ ਮਸ਼ਹੂਰ ਹੋ ਗਿਆ, ਛੋਟਾ ਚਮਕੀਲਾ। ਇਹ ਆਉਣ ਵਾਲੇ ਟਾਈਮ 'ਚ ਕਰ ਦੇਣਾ ਤਿਆਰ ਪੱਠਾ ਆਪਾਂ। ਅੱਜ ਹੀ ਦੱਸਣਾ ਈ ਅੱਜ ਲੋਕਾਂ ਨੂੰ। ਠੀਕ ਹੈ? ਨਹੀਂ, ਕਿਰਪਾ ਵਾਹਿਗੁਰੂ ਦੀ ਚਾਹੀਦੀ, ਮੇਰੀ ਕਾਹਦੀ ਹੈ? ਮੇਰਾ ਤੇ ਭਰਾਵਾ ਹੀਲਾ ਵਸੀਲਾ ਵਾ। ਕਿਰਪਾ ਉਹ ਵਾਹਿਗੁਰੂ ਦੀ, ਠੀਕ ਆ? ਉਹ ਮਹਾਰਾਜ ਦੇ ਘਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਕਰੋ, ਮਾਲਕ ਨੂੰ, ਉਹਨੇ ਕਰਨਾ ਸਾਰਾ ਕੁਝ। ਅਸੀਂ ਤੇ ਇੱਕ ਉਹਨੇ ਡਿਊਟੀ ਲਾਈ ਆ, ਉਹ ਭੁਗਤਾਈ ਜਾਂਦਾ ਆ, ਠੀਕ ਆ? ਇਹ ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਆ। ਬਾਕੀ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਹੈ ਨਾ, ਜਿਹੜੀ ਇਸ ਚੀਜ਼ ਦੇ ਵਿੱਚ ਇਹਦਾ ਰੋਲ ਆ ਰਾਜੇ ਦਾ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਮੈਂ ਇਸ ਚੀਜ਼ ਦੇ ਵਿੱਚ ਨਹੀਂ ਹੈਗਾ, ਇਹ ਸਾਰੇ ਤੋਂ ਵੱਧ ਇਹਦਾ ਰੋਲ ਆ ਇਹ ਬੰਨੇ, ਮੈਨੂੰ ਲਿਆਉਣ ਵਾਲੇ ਬੰਨੇ।
ਹਾਂਜੀ।
ਮੈਂ ਤੇ ਬੜਾ ਇਸ ਚੀਜ਼ ਤੋਂ
ਨਹੀਂ, ਨਹੀਂ ਭਾਜੀ, ਵਾਇਰਲ ਹੋਣਾ ਵੀ ਜ਼ਰੂਰੀ ਹੈ। ਜਿਹੜੇ ਨਵੀਂ ਦੁਨੀਆ, ਨਵੇਂ ਬੱਚੇ ਆ ਨਾ, ਉਹਨਾਂ ਨੂੰ ਮੈਸੇਜ ਵਧੀਆ ਮਿਲਦਾ।
ਭਲਾ ਇਸ ਚੀਜ਼ ਦਾ ਕਰਕੇ ਨਾ ਫਿਰ ਹੁਣ ਜਿਹੜੀ ਚੀਜ਼ ਜਿਸ ਤਰ੍ਹਾਂ ਹੁਣ ਮੰਨ ਕੇ ਚੱਲੋ ਕਿ ਸਾਨੂੰ ਕਿੱਦਾਂ ਅਕੈਡਮੀ ਬਣਾਈ ਨਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਹੁਣ ਕਹਿ ਦਈਦਾ ਵੀ ਸਾਨੂੰ ਇਸ ਚੀਜ਼ ਦੀ ਲੋੜ ਆ, ਤੇ ਉਹ ਬੱਚਿਆਂ ਦੀ ਬੜੀ ਸਹਾਇਤਾ ਹੁੰਦੀ ਆ।
ਬਿਲਕੁਲ।
ਹੁਣ ਸਾਡਾ ਤੇ ਵੀਰ ਜੀ ਚੱਲੀ ਜਾਣਾ ਸੀ ਕੰਮ, ਹਨਾ?
ਹਾਂਜੀ, ਹਾਂਜੀ।
ਪਰ ਜਿਹੜੇ ਛੋਟੇ ਬੱਚੇ ਆ ਨਾ, ਉਹਨਾਂ ਨੂੰ ਤੁਹਾਨੂੰ ਪਤਾ ਵੀ ਕਿਸੇ ਨੇ ਨਹੀਂ
ਇਹ ਤੇ ਗੱਲ ਹੈਗੀ ਹੈ, ਲਾਈਨ ਤੇ ਪਾਉਂਦਾ ਨਹੀਂ।
ਹਾਂ, ਹੁਣ ਮੈਂ ਤੁਹਾਨੂੰ ਗੱਲ ਦੱਸਾਂ ਵੀ ਸਾਨੂੰ ਜੇ ਗਿਰੀਆਂ ਦੀ ਲੋੜ ਹੁੰਦੀ ਆ, ਗਿਰੀਆਂ ਕਹਿ ਦਈਦੀਆਂ, ਜੇ ਹੋਰ ਚੀਜ਼ ਦੀ ਲੋੜ ਹੁੰਦੀ ਆ, ਹੁਣ ਮੇਰੇ ਤੋਂ ਮੇਰੇ ਹਿਸਾਬ ਨਾਲ 60-65 ਮੁੰਡੇ ਆਉਂਦੇ ਆ, ਤੇ ਜਿਹੜੇ ਹੁਣ ਮੰਨ ਕੇ ਚੱਲੋ ਕਿ ਜਿਹੜੇ 10, ਮੇਰੇ ਹਿਸਾਬ ਨਾਲ 20-25 ਜਿਹੜੇ ਪਲੇਅਰ ਦਿਨੇ ਆਉਂਦੇ ਆ ਨਾ, ਸਾਡਾ ਕਿਲੋ ਗਿਰੀਆਂ ਰੋਜ਼ ਦੀਆਂ ਲੱਗ ਜਾਂਦੀਆਂ ਦਿਨੇ।
ਠੀਕ ਆ।
ਰਗੜਾ ਲਾਈਦਾ ਜਦੋਂ।
ਹਾਂਜੀ, ਹਾਂਜੀ।
ਤੇ ਤੁਸੀਂ ਹਿਸਾਬ ਲਾ ਲਓ ਵੀ ਕਿਲੋ ਗਿਰੀਆਂ ਰੋਜ਼ ਦੀਆਂ 800 ਰੁਪਏ ਦੀਆਂ।
800 ਰੁਪਏ ਦੀਆਂ, ਹਾਂਜੀ।
ਹਨਾ, ਜੇ 1000 ਤੋਂ ਪਲੱਸ ਰਗੜਾ ਲੱਗ ਜਾਂਦਾ ਸਾਡਾ, ਵੀ ਜਿਸ ਤਰ੍ਹਾਂ ਵਿੱਚ ਖੰਡ ਪਾ ਕੇ, ਹੋਰ ਸਾਰਾ ਪਾ ਕੇ ਸਾਡਾ 1200-1300 ਰੁਪਈਆ ਖਰਚਾ ਆ ਜਾਂਦਾ ਵਾ ਰੋਜ਼ ਦਾ, ਡੇਲੀ ਦਾ, ਵੀ ਕੱਲਾ ਰਗੜੇ ਰਗੜੇ ਤੇ ਹੀ।
1000 ਹੀ ਮੰਨ ਕੇ ਚੱਲੋ ਤੁਸੀਂ। ਹਾਂਜੀ।
ਤੇ ਹੁਣ ਤੁਸੀਂ ਦੱਸੋ ਵੀ ਉਹ ਮੈਂ ਥੋੜੀ ਘਰੋਂ ਕਿਤੇ ਹਨਾ, ਵੀ ਮੈਂ ਤੇ ਇੱਕ ਜਰੀਆ ਵਾਂ।
ਨਹੀਂ, ਇਹ ਤੇ ਗੱਲ ਹੈਗੀ। ਹਾਂਜੀ, ਹਾਂਜੀ।
ਤੇ ਉਹ ਕਰਨ ਵਾਲਾ ਤੇ ਪਰਮਾਤਮਾ, ਤੁਹਾਡੇ ਵਰਗੀ ਸੰਗਤ।
ਨਹੀਂ, ਨਹੀਂ।
ਹਨਾ, ਆਹ ਚੀਜ਼ ਹੈ। ਜੇ ਸੋਸ਼ਲ ਮੀਡੀਆ ਨਾ ਹੋਵੇ ਤੇ ਫੇਰ ਵੇਖ ਲਓ ਕੱਖ ਨਹੀਂ।
ਸੋਸ਼ਲ ਮੀਡੀਆ ਨਾਲ ਇੱਕ ਮੈਸੇਜ ਆ ਕਈ ਵਾਰੀ।
ਉਦਾਂ ਸੋਸ਼ਲ ਮੀਡੀਆ ਜਿਹੜੀ ਚੀਜ਼ ਸੋਸ਼ਲ ਮੀਡੀਆ ਉਦਾਂ ਜਿੰਨੀ ਇਹਦੇ ਚ ਪਾਵਰ ਹੈ ਨਾ, ਜੇ ਇਹਦਾ ਸਹੀ ਇਸਤੇਮਾਲ ਕਰੇ ਤੇ ਬੜਾ ਸਾਥ ਦਿੰਦਾ।
ਬਿਲਕੁਲ ਜੀ।
ਹੁਣ ਜਿਹੜੀ ਆਵਾਜ਼ ਆਪਣੀ ਵੇਖੋ ਵੀ ਆਪਾਂ ਘਰੋਂ ਆਪਾਂ ਬੋਲਦੇ ਨਹੀਂ, ਉਹ ਕਿੱਥੋਂ ਤੱਕ ਪਹੁੰਚ ਜਾਣੀ।
ਹਾਂਜੀ, ਹਾਂਜੀ।
ਇੱਥੋਂ ਹੁਣ ਤੁਸੀਂ ਬੋਲਣ ਦਾ ਸਾਰਾ ਤੁਹਾਨੂੰ ਨਾ
ਸਾਰਾ ਕੁਝ ਹੀ ਹਨਾ, ਕਿੱਥੋਂ ਤੱਕ ਆਪਾਂ ਨੂੰ, ਕਿੱਥੋਂ ਤੱਕ ਲੋਕਾਂ ਨੇ ਇਹ ਚੀਜ਼ ਪਹੁੰਚਾਉਣੀ। ਹੁਣ ਮੈਂ ਤੁਹਾਨੂੰ ਗੱਲ ਦੱਸਾਂ ਵੀ ਸਾਨੂੰ ਥੋੜੀ ਜਿਹੀ ਚੀਜ਼ ਦੀ ਲੋੜ ਹੈ, ਜਿਸ ਤਰ੍ਹਾਂ ਲੱਖ ਕੁ ਰੁਪਏ ਦਾ ਸਾਡਾ ਖਰਚਾ ਆਉਣਾ ਵਾ।
ਜੀ।
ਜਿਸ ਤਰ੍ਹਾਂ ਮੈਟ ਜੇ ਲਿਆਉਣੇ ਇੱਕ ਤੇ ਦੋ ਤਿੰਨ ਚੀਜ਼ਾਂ ਹੋਰ, ਰੱਸਾ ਰੁੱਸਾ ਜਿਹਾ।
ਅੱਛਾ ਜੀ।
ਤੇ ਉਹਦਾ ਕਰਕੇ ਤੇ ਹੁਣ ਆ ਮੈਨੂੰ ਵੀਰ ਦਾ ਆਇਆ ਸੀ ਫੋਨ, 10,000 ਰੁਪਏ ਕਿਸੇ ਨੇ ਪਾਤਾ ਵਾ।
ਅੱਛਾ।
ਠੀਕ, ਠੀਕ।
ਤੇ ਹੁਣ ਏਦਾਂ ਏਦਾਂ ਕਰ ਕਰਕੇ
ਜਿੱਦਾਂ ਤੁਹਾਨੂੰ ਏਦਾਂ ਮਿਲਣਾ ਹੋਵੇ ਤੇ ਕਿੱਥੇ ਆਪਾਂ ਮਿਲ ਸਕਦੇ ਸਪੈਸ਼ਲ?
ਤੂੰ ਪਿੰਡ ਹੀ ਵੀਰ ਜੀ।
ਕਿਹੜਾ ਪਿੰਡ?
Frandipur.
Frandipur. ਇਹ ਕਿੱਧਰ, ਅੰਮ੍ਰਿਤਸਰ ਚ?
ਸੁਰ ਸਿੰਘ ਆਵੇ, ਅੰਮ੍ਰਿਤਸਰ ਹਾਂ, ਝਬਾਲ ਬਾਬਾ ਬੁੱਢਾ ਸਾਹਿਬ।
ਸੁਰ ਸਿੰਘ ਤਰਨਤਾਰਨ? ਅੱਛਾ ਜੀ।
ਬਾਬਾ ਬੁੱਢਾ ਸਾਹਿਬ ਦੇ ਨਾਲ ਹੀ ਬਸ।
ਸੁਰ ਸਿੰਘ।
ਹਾਂ।
ਠੀਕ ਹੈ।
ਮੈਚ ਜ਼ਿਆਦੇ ਆ, ਅਗਲੇ ਮਹੀਨੇ ਮੇਰੇ ਜਾਣੇ ਮੈਚ ਖਤਮ ਹੋ, ਘਟ ਜਾਣੇ ਆ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਚ ਫਿਰ ਮੈਂ ਵਲੌਗ ਬਣਾਇਆ ਕਰੂੰਗਾ ਡੇਲੀ, ਜਿਹੜੇ ਪ੍ਰੈਕਟਿਸ ਲਵਾਇਆ ਕਰੂੰ ਮੁੰਡਿਆਂ ਦੇ ਉਹਨਾਂ ਦੇ।
ਹਾਂਜੀ, ਹਾਂਜੀ।
ਜਿੱਦਾਂ ਉਹ
ਜਿੰਨਾ ਤੋਂ ਆਇਆ ਵੀ ਨਾ ਜਾਊਗਾ ਵੀ ਅਸੀਂ ਉਦਾਂ ਵੀ ਸਿੱਖਣੀ ਹੈ ਕਬੱਡੀ।
ਲਾਈਵ ਜਿੱਦਾਂ।
ਹਾਂ, ਇੱਕ ਕੱਲਾ ਆਪਣਾ ਇਹ ਮਕਸਦ ਨਹੀਂ ਹੈਗਾ ਕਿ ਆਪਾਂ ਕਬੱਡੀ ਹੀ ਖੇਡਣੀ ਆ ਜਾਂ ਉਦਾਂ ਵਾ। ਇੱਕ ਚੀਜ਼ ਇਹ ਆ ਕਿ ਜਿੰਨਾ ਆਪਣਾ ਭਲਾ ਕੀ ਆ, ਆਪਣੀ ਜਿਹੜੀ ਸਿਹਤ ਆਪਾਂ ਸਾਂਭ ਲਈ ਨਾ, ਸਰੀਰ ਸਾਂਭ ਲਿਆ ਆਪਾਂ ਤੇ ਆਪਾਂ ਸਾਰੇ ਵੱਧ ਜਾਇਦਾਦ ਸਾਂਭ ਲਈ।
ਵਾਸਤੇ ਵੀ ਬੰਦਾ ਕਰ
ਜੇ ਹੁਣ ਮੰਨ ਕੇ ਚੱਲੋ ਆਪਾਂ ਹੁਣ ਅਸੀਂ ਕਦੋਂ ਦੇ ਲੱਗੇ ਆ, ਹੁਣ ਮੰਨ ਕੇ ਚੱਲੋ ਕਿ ਕੋਈ ਵੀ ਚੀਜ਼ ਆ, ਹੁਣ ਤੁਸੀਂ ਬਾਹਰ ਜੇ, ਫੌਜ 'ਚ ਜੇ ਤੁਸੀਂ?
ਨਹੀਂ ਭਾਜੀ, ਮੈਂ ਬਾਹਰ।
ਬਾਹਰ ਜੇ ਆ।
ਹਾਂਜੀ।
ਹੁਣ ਪਹਿਲੋਂ ਬੰਦਾ ਵੇਖ ਲਓ ਸਾਰੀ ਉਮਰ ਕਮਾਈ ਕਰਦਾ ਰਹਿੰਦਾ।
ਬਿਲਕੁਲ।
ਕਮਾਈ ਕਰਦਾ ਰਹਿੰਦਾ, ਜਦੋਂ 40, 45 ਸਾਲਾਂ ਦਾ ਹੁੰਦਾ, ਉਦੋਂ ਵੇਖਣ ਦਾ ਸਮਾਂ ਆਉਂਦਾ।
ਸਹੀ ਗੱਲ।
ਆਉਂਦਾ ਨਾ?
ਬਿਲਕੁਲ।
ਤੇ ਜੇ ਉਦੋਂ ਮੰਨ ਕੇ ਚੱਲੋ ਬੰਦੇ ਨੂੰ ਕੋਈ ਨੁਕਸ ਪੈ ਜਾਏ ਤੇ ਫਿਰ? ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿਹੜੀ ਸਿਹਤ ਆ ਨਾ, ਜੇ ਤੁਸੀਂ ਟਾਈਮ ਕੱਢੋ ਹੀ ਕੱਢੋ ਇਹਦੇ ਵਾਸਤੇ।
ਨਹੀਂ, ਕੱਢਣਾ ਚਾਹੀਦਾ।
ਘੰਟਾ ਇੱਕ। ਕਮੈਂਟਰੀ ਵਾਲੇ ਬੋਲਦੇ ਨੇ ਚੰਨ ਜਰਮਨੀ, ਇਹ ਹੀ ਆਪਣਾ ਭਰਾ ਚੰਨ ਜਰਮਨੀ।
ਇੱਧਰ ਵੀ ਜਰਮਨ ਵਾਲਾ ਹੀ ਆ।
ਉਹ ਵੀ ਜਰਮਨ ਵਾਲਾ ਹੀ ਆ।
ਮੰਨੂ ਕਰਾਇਆ ਜਰਮਨੀ।
ਠੀਕ ਹੈ। ਇਹਦੇ ਭਰਾ ਨਾਲ ਆਪਣੀ 2016 ਦੀ ਯਾਰੀ ਆ। ਇਹਨੇ ਮੈਚ ਦੀ ਸਾਈ ਦਿੱਤੀ ਇੱਕ ਆਪਾਂ ਨੂੰ, ਉਸ ਤੋਂ ਬਾਅਦ ਚ ਅਸੀਂ ਸੱਜਣ ਬਣ ਗਏ।
ਸਹੀ ਆ।
ਠੀਕ ਹੈ ਭਾਜੀ।
ਫੋਨ ਤੇ ਹੀ ਗੱਲ ਕਿ।
ਫੋਨ ਤੇ ਗੱਲਾਂ ਹੁੰਦੀਆਂ ਰਹੀਆਂ ਏਦਾਂ ਹੀ।
ਅੱਛਾ, ਅੱਛਾ।
ਉਸ ਤੋਂ ਬਾਅਦ ਚ ਮੇਰੇ ਹਿਸਾਬ ਨਾਲ ਉਦੋਂ ਕਟਿੰਗ ਜੂੜਾ ਸੀ ਤੇਰਾ। ਉਸ ਤੋਂ ਬਾਅਦ ਚ ਮੇਰੇ ਹਿਸਾਬ ਨਾਲ 7-8 ਸਾਲਾਂ ਬਾਅਦ ਅੱਜ ਮਿਲੇ ਆਪਾਂ, ਹਨਾ?
2016 ਤੋਂ ਬਾਅਦ।
16 ਤੋਂ ਬਾਅਦ ਚ।
ਤੇ 25 ਚ।
ਆਹ ਸਮਾਂ ਤੇ ਕੁੜੇ ਉਸੇ ਵੇਲੇ ਲੰਘ ਜਾਂਦਾ, ਸਾਡਾ ਤੇ ਲੰਘ ਗਿਆ ਉਸੇ, ਤੁਹਾਡਾ ਕਿੱਦਾਂ ਹੈ?
ਲੰਘ ਜਾਂਦੇ ਕੰਮ ਜੀ।
ਹਨਾ?
ਕੰਮ ਤਾਂ ਘਰੇ।
ਕੰਮ ਆ ਨਾ। ਆਹ ਜਿਹੜੀ ਜ਼ਿੰਦਗੀ 16 ਤੋਂ ਬਾਅਦ ਚ ਲੰਘੀ ਹੈ, ਇਹ ਬੜੀ ਫਾਸਟ ਲੰਘੀ ਹੈ।
ਹਾਂਜੀ।
ਇਹ ਛੇਤੀ ਲੰਘੀ ਹੈ। ਬਾਕੀ ਭਲਾ ਕੀ ਚੱਕਰ ਆ, ਜ਼ਿੰਦਗੀ ਲੰਘੀ ਜਾਣੀ। ਮੈਨੂੰ ਨਾ ਇੱਕ ਉਹਦੀ ਗੱਲ ਬੜੀ ਵਧੀਆ ਲੱਗੀ ਦੂਜੇ ਦੀ, ਹਰਭਜਨ ਮਾਨ ਦੀ।
ਹਾਂਜੀ।
ਉਹ ਕਹਿੰਦਾ ਵੀ ਆਪਾਂ ਲੋਕਾਂ ਵੱਲ ਵੇਖ ਕੇ ਕਰਦੇ ਆਂ, ਫਲਾਨੇ ਤੋਂ ਇੰਨੇ ਘਰ ਆ, ਢੀਂਗਰੇ ਤੋਂ ਆਹ ਵਾ, ਆਹ ਵਾ। ਕਹਿੰਦਾ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੋ, ਆਪਾਂ ਕੀ ਲੈਣਾ ਇਹਨਾਂ ਚੀਜ਼ਾਂ ਤੋਂ? ਕਿਸੇ ਤੋਂ ਭਾਵੇਂ 100 ਘਰ ਹੋਵੇ ਬਾਹਰ, ਕਿਸੇ ਤੋਂ ਜੋ ਮਰਜ਼ੀ ਹੋਵੇ।
ਜੋ ਮਰਜ਼ੀ ਹੋਵੇ, ਸਹੀ ਹਾਂ।
ਤੂੰ ਸੈਟੀਸਫਾਈ ਹੈ ਨਾ ਆਪਣੇ ਆਪ ਚ?
ਤੈਨੂੰ ਮਹਾਰਾਜ ਨੇ ਖੁਸ਼ ਰੱਖਿਆ ਨਾ ਬਸ, ਨਹੀਂ ਆਪਣੀ ਜ਼ਿੰਦਗੀ ਬੰਦੇ ਨੂੰ ਠੰਡਾ ਜਿਹਾ ਪਾਣੀ ਪੀ।
ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ। ਵੇਖ ਪਰਾਈ ਚੋਪੜੀ ਨਾ ਤਰਸਾਈਂ ਜੀ। ਜੱਗੂ, ਤੈਨੂੰ ਬੜੀਆਂ ਤਰੇਲੀਆਂ ਆਉਂਦੀਆਂ ਅੱਜ।
ਹਾਂਜੀ।
ਤੈਨੂੰ ਬੜੀਆਂ ਤਰੇਲੀਆਂ ਆਉਂਦੀਆਂ, ਕੀ ਗੱਲ ਆ? ਹੈਂ?
ਐਨਰਜੀ ਪੀ ਲਈ ਅੱਜ।
ਐਨਰਜੀ? ਮੈਂ ਕੱਲ੍ਹ ਪੀਤੀ, ਰਾਤ ਜਗਰਾਤਾ ਹੋਇਆ ਸੀ ਮੇਰਾ ਪੂਰਾ। ਅੱਜ ਨਹੀਂ ਪੀਣੀ।
ਮੈਂ ਵੇਖ ਲਿਆ ਜਦੋਂ ਮੈਂ ਤੁਹਾਨੂੰ ਪੁੱਛਣ ਡਿਆ ਸੀ ਕਿੱਦਾਂ ਕਰਨਾ ਤੁਹਾਡਾ, ਤੁਸੀਂ ਮੈਸੇਜ ਵੇਖ ਲਿਆ ਨਾ ਮੇਰਾ, ਮੈਂ ਅੱਜ ਨਹੀਂ ਭਲਵਾਨ ਸੁੱਤਾ।
ਅੱਜ ਨਹੀਂ ਪੀਣੀ। ਮੈਂ ਸੁੱਤਾ ਨਹੀਂ। ਮੈਂ ਵਾਹਵਾ ਮੈਚ ਨਹੀਂ ਪੀਤੀ। ਕੱਲ੍ਹ ਬਾਹਰੋਂ ਆਈ ਤੇ ਬਾਹਰ ਦੇ ਪੰਗੇ 'ਚ ਪੀ ਲਈ ਮੈਂ। ਮੈਨੂੰ ਰਾਤ ਮੈਨੂੰ ਏਦਾਂ ਹੋਵੇ ਵੀ ਜਿੱਦਾਂ ਨਾ, ਓ ਭਲਾ ਹੀ ਆ। ਮੈਨੂੰ ਐਂ ਲੱਗੇ ਵੀ ਜਿੱਦਾਂ ਕਿ ਜਾਂ ਮੈਂ ਨਾ ਜਦੋਂ ਮੈਚ ਤੋਂ ਜਾਣਾ, ਮੈਂ ਜਾਂਦਿਆਂ ਸਾਰ ਹੀ ਰੋਟੀ ਰਾਟੀ ਖਾ ਕੇ ਜਾਂ ਆਪਣੇ ਕਹਿਣਾ ਵੀ ਪਾਪਾ ਲਾਈਏ ਟੀਵੀ, ਮੈਂ ਟੀਵੀ ਅੱਧੀ ਕੁ ਫਿਲਮ ਵੇਖਣੀ ਤੇ ਸੌਣ ਲੱਗੇ ਮੈਨੂੰ ਨਿੱਕਾ ਜਿਹਾ ਖਿੰਗਾੜਾ ਜਿਹਾ ਹੋਣਾ ਇੱਕ, ਪਾਪਾ ਸੌਂ ਗਿਆ, ਬਸ ਉੱਥੇ ਹੀ। ਰਾਤੀ ਤੇ ਮੈਨੂੰ ਕਦੀ ਉੱਧਰ ਪਾਸਾ ਮਾਰ, ਕਦੀ ਜੇ ਮੈਂ ਯਾਦ ਰਹਾਂ, ਮੈਂ ਫਰਿੱਜ ਹੀ ਖਾਲੀ ਕਰ ਦਿੰਦਾ। ਮੈਂ ਕੁਝ ਖਾ, ਕੁਝ ਖਾ, ਨੀਂਦ ਨਹੀਂ ਆਉਣੀ, ਮੈਂ ਖਾਈ ਜਾਣਾ, ਫਿਰ ਕੀ ਕਰਨਾ ਉੱਥੇ। ਕਿ ਜਾ ਸੁੱਤੇ ਰਹੀਦਾ ਆਰਾਮ ਨਾਲ।
ਖਾਈ ਜਾ ਤੇ ਬਾਥਰੂਮ ਜਾਈ ਜਾ।
ਬਾਮ ਭਲਾ ਕਿੱਦਾਂ ਲਾਉਂਦੇ ਹੁੰਦੇ ਸੀ? ਐਂ ਪੋਟੇ ਨਾਲ ਲਾ ਕੇ ਤੇ ਐਂ ਕਰਕੇ।
ਹਾਂਜੀ।
ਤੇ ਥੋੜ੍ਹੀ ਥੋੜ੍ਹੀ ਬਾਮ। ਕੁਲਜੀਤ ਹੁੰਦਾ ਛਿੱਛਰ ਵਾਲਾ, ਸਾਡੇ ਮਲਹੋਤਰਾ ਹੁੰਦਾ ਸੀ ਭਿੱਖੀਵਿੰਡ ਮੈਡੀਕਲ ਵਾਲਾ। ਸਾਡਾ 250 ਰੁਪਏ ਦਾ ਸਮਾਨ ਆਉਂਦਾ ਹੁੰਦਾ ਸੀ।
ਹਾਂ, ਤੇ ਹੁਣ ਤੁਸੀਂ ਵੇਖੋ, 5000 ਤੋਂ ਥੱਲੇ ਸਮਾਨ ਨਹੀਂ ਹੁੰਦਾ।
6000 ਦਾ।
ਹਾਂ, 6000।
250 ਦਾ, ਜਾਂ ਉਹਨਾਂ ਰੈਵੀਟਲ ਖਵਾ ਦੇਣਾ ਇੱਕ, ਬਰੂਫਨ, ਬਰੂਫਨ।
ਹਾਂਜੀ।
ਬਰੂਫਨ ਆਉਂਦੀ ਹੁੰਦੀ ਉਦੋਂ। ਤੇ ਜੇ ਕਹਿੰਦੇ ਹੁੰਦੇ ਸੀ ਤੈਨੂੰ ਪੀੜਾਂ ਪੂੜਾਂ ਨਿਕਲਦੀਆਂ, ਆਹ ਖਾ ਲਾ ਬਰੂਫਨ। ਰੇਡਰ ਬੜੇ ਬੁਰਸ਼ਿਆਂ ਵਰਗੇ ਤੇ ਰੇਡਰ ਸੀ।
ਗੁਰਜਰ ਹੀ ਤੇ 6-7
ਹੁਣ ਕੱਲ੍ਹ ਲੱਖਾ ਗਾਜੀਪੁਰੀਆ ਮੈਨੂੰ ਕਹਿੰਦਾ, ਭਲਵਾਨਾ, ਜਿੱਡਾ ਤੇਰਾ ਸਰੀਰ ਸੀ, ਹੁਣ ਕਹਿੰਦਾ ਵੀ ਉਦਾਂ ਦੇ ਰੇਡਰ ਜਾਫੀ ਨਹੀਂ ਹੈਗੇ। ਤੇ ਮੈਂ, ਭਲਵਾਨ ਜੀ, ਜਿੱਦਾਂ ਦੇ ਤੁਸੀਂ ਹੁਣ ਉਦਾਂ ਦੇ ਰੇਡਰ ਹੈਗੇ ਆ? ਲੱਖੇ ਗਾਜੀਪੁਰੀਏ ਵਰਗਾ ਰੇਡਰ ਹੁਣ ਲੱਭ। ਭੈਣ ਚੋ ਇੰਨਾ ਸੋਹਣਾ ਸਰੀਰ, ਇੰਨਾ ਮਿਹਨਤੀ ਸਰੀਰ, ਕਾਕਾ ਕਾਰੀ ਸਾਰੀ ਵਰਗੇ, ਜਿਹੜੇ ਬੰਦੇ ਮਿਹਨਤੀ ਸੀ।
ਹੁਣ ਆਪਾਂ ਵੇਹਨੇ ਆ ਵੀ ਕਬੱਡੀ ਦਾ ਪੱਧਰ ਬੜਾ ਉੱਚਾ ਚੱਲ ਗਿਆ, ਪਰ ਪਲੇਅਰਾਂ ਨੂੰ ਮਿਹਨਤ ਕਰਨੀ ਚਾਹੀਦੀ ਆ ਠੋਕ ਕੇ। ਪਰ ਪਲੇਅਰ ਵੀ ਕੀ ਕਰਨ, ਪਲੇਅਰਾਂ ਤੋਂ ਟਾਈਮ ਹੀ ਨਹੀਂ ਹੈਗਾ ਮਿਹਨਤ ਦਾ। ਹੁਣ ਜਿਹੜਾ ਨਿਆਣਾ ਬੰਦਾ, ਉਹਨੇ ਉੱਛ ਕੇ ਪੈਣਾ, ਦਿਮਾਗ ਥੋੜ੍ਹੀ ਲਾਉਣਾ, ਉਹਨੇ ਜਾਨ ਲਾਉਣੀ ਆ। ਤੇ ਜਿਹੜਾ ਸਿਆਣਾ, ਉਹਨੇ ਦਿਮਾਗ ਲਾਉਣਾ। ਫਿਰ ਜਿੱਤਣਾ ਤੇ ਦਿਮਾਗ ਵਾਲੇ ਨੇ ਈ ਆ। ਜਾਨ ਤੇ ਉੱਥੇ ਕੰਮ ਕਰ ਜੂ ਜਿੱਥੇ ਚੜ੍ਹ ਗਿਆ ਕੰਮ, ਪਰ ਜ਼ਿਆਦਾ ਤੇ ਫਿਰ ਦਿਮਾਗ ਹੀ ਕੰਮ ਕਰਦਾ।
ਜੀਵਨ ਉਹ ਕਿੰਨਾ ਕੁ ਸਰੀਰ ਕਿਤੇ ਉਹਦਾ।
ਹਾਂ, ਉਹ ਤੇ ਰੱਬ ਵੱਲੋਂ ਹੀ ਹੁੰਦਾ ਤੇ।
ਹਾਂ, ਉਹਦਾ।
ਪੰਜ ਤੇ ਖੱਟੇ ਇੱਥੇ। ਬੁਲਟ ਫੜਤਾ, ਬੁਲਟ। ਫੈਸਲੇ ਵਾਲੀ ਕਬੱਡੀ ਫੜਤਾ। ਰਾਜਾ ਪਾ ਕਬੱਡੀ, ਤੇਰਾ ਬਰਥਡੇ ਅੱਜ। Happy birthday to you.
ਮੈਂ ਵੀਡੀਓ ਬਣਾਉਂਦਿਆ ਤਾਂ ਕਰਕੇ, ਨਹੀਂ ਤੇ ਪਾ ਦੇਣੀ ਮੈਂ।
ਹਾਂ ਜੀ, ਮੰਨਿਆ ਮੇਰੇ ਤੋਂ ਆਉਂਦਾ ਕਿਲੋ ਮੱਛੀ ਖਵਾਉਣੀ ਤੈਨੂੰ ਅੱਜ ਮੈਂ। ਪਤਾ ਨਹੀਂ ਕਿੱਦਾਂ ਮਾਲਕ ਵੱਲੋਂ ਹੀ। ਅੱਜ ਰੱਬ ਖੁਸ਼ ਹੋਇਆ ਜਦੋਂ ਆਇਆ, ਰੱਬ ਬਹੁਤ ਖੁਸ਼ੀ ਰੱਬ ਨੇ ਹੁੰਦੀ ਸੁੱਟੇ। ਹਾਂਜੀ, ਉਹ ਕਹਿੰਦਾ ਐਡੀ ਰੂਹ ਮੈਂ ਕਿਉਂ ਘੱਲਤੀ ਧਰਤੀ ਦੇ ਉੱਤੇ।
ਜਿਹੜੇ ਜਿਹੜੇ ਫਰੰਦੀ ਰੰਗ ਬਣਦੇ ਆ, ਚੰਦ ਮਿੰਟਾਂ ਦੇ ਵਿੱਚ ਕਬੱਡੀ ਦਾ ਜਿਹੜਾ ਮੈਚ ਅਸੀਂ ਸ਼ੁਰੂ ਕਰਵਾ ਦੇਣਾ ਹੈ, ਕਿਉਂਕਿ ਦਰਸ਼ਕ ਆਪਣਾ ਹਿਸਾਬ। ਭੰਗਵਾਂ ਵਾਲੇ, ਉਹ ਬਿੱਕੇ ਨੇ ਪਾਈ ਆ, ਬਿੱਕੇ ਨੇ ਪਾਈ ਆ, ਭੰਗਵਾਂ ਵਾਲੇ ਬਿੱਕੇ ਨੇ ਪਾਈ ਆ। ਸਾਹਮਣੇ ਖੇਡ ਮੈਦਾਨ ਦੇ ਵਿੱਚ ਚਾਰ ਜੱਫੀ ਖੜ੍ਹੇ ਆ। ਮੈਂ ਪਹਿਲਾਂ ਵੀ ਆਖਿਆ, ਗੁਰਪ੍ਰੀਤ ਫੌਜੀ, ਸਰਵਣ ਪੁੱਤਗਾ ਤੇ ਮਨਦੀਪ ਸਰਬੀਆ ਮਾਨ ਕਰ ਰਿਹਾ। ਇਹ ਕਹਿੰਦੇ ਤਿੰਨ ਪੈ ਗਈ ਭੰਗਵਾਂ ਵਾਲੇ ਬਿੱਕੇ ਦੀ ਕਬੱਡੀ ਪੈ ਗਈ ਆ। ਆਓ ਵੇਖਾਂਗੇ ਬਿੱਕਾ ਭੰਗਵਾਂ ਵਾਲਾ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ Frandipuria, ਉਹ Frandipuria,
ਇਹ Frandipuria, ਉਹ Frandipuria. ਸਵਰਾਜ ਸਿੰਘ ਜੀ, ਐਸਆਈ ਸਰਦਾਰ ਪਰਵਿੰਦਰ ਸਿੰਘ ਜੀ, ਐਸਐਚਓ ਸਰਦਾਰ ਪਰਵਿੰਦਰ ਸਿੰਘ ਜੀ, ਫਰੰਦੀਪੁਰ, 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 ਫਰੰਦੀਪੁਰ ਤੇ ਰੈਂਬੋ, ਇਹ Gopi Frandipuria.
ਇੱਕ ਵਾਰੀ ਜਾਂਦੇ ਜਾਂਦੇ ਤਾੜੀ ਜ਼ੋਰਦਾਰ ਮਾਰ ਦਿਓ ਜੀ ਮੇਲੇ ਦੇ ਵਾਸਤੇ।
ਸ਼ੁਰੂ ਕਿਹੜੇ ਸੰਨ 'ਚ ਕੀਤੀ ਸੀ?
ਮੈਂ ਜੀ 1994 ਚ ਕੀਤੀ ਸੀ।
1994 ਚ?
ਹਾਂ, ਮੈਂ ਕੀਤੀ ਲੇਟ ਸੀਗੀ।
ਅੱਛਾ।
ਤੇ ਪਹਿਲਾਂ ਤਾਂ ਘਰ ਦੇ ਡੰਗਰ ਡੰਗਰ ਚਾਰਨ ਦਾ ਥੋੜ੍ਹਾ ਜੀ।
ਅੱਛਾ।
ਘਰ ਜਿੱਦਾਂ ਮਤਲਬ ਪਰਿਵਾਰ ਸੀਗਾ।
ਹਾਂ।
ਤੇ ਮਤਲਬ ਫਿਰ ਜਿਵੇਂ ਲਾ ਲਓ ਨਾ ਜੀ, ਸਾਡੇ ਨਾ ਇੱਕ ਕਰਮਜੀਤ ਹੋਏ ਆ ਜੀ, ਮਤਲਬ ਕਬੱਡੀ ਕੋਚ, ਭਲਵਾਨ ਵਧੀਆ ਹੋਏ ਸਾਡੇ ਲਾਗੇ ਦੇ।
ਅੱਛਾ।
ਇਹਨਾਂ ਨੇ ਸੱਭਾ ਧਾਰੋਵਾਲੀਆ, ਭਿੱਡਾ ਭਲਵਾਨ, ਰੱਬਾ ਭਲਵਾਨ, ਉਹਦਾ ਭਰਾ ਅਮਰਜੀਤ।
ਹਾਂ। ਅੱਛਾ। ਹਾਂ। ਅੱਛਾ।
ਤੇ ਉਹ ਇੱਕ ਸੱਭੇ ਦਾ ਭਰਾ ਵਿੱਕੀ ਹੁੰਦਾ ਸੀਗਾ।
ਅੱਛਾ।
ਉਹ ਵਿਚਾਰਾ ਪਤਾ ਨਹੀਂ ਮਤਲਬ ਕਿੱਦਾਂ, ਉਹ ਇਹ ਸਾਰੇ ਤਿਆਰ ਕੀਤੇ ਸੀਗੇ। ਫਿਰੋਜ਼ਪੁਰ ਦੇ ਮੁੰਡੇ ਆਣ ਕੇ ਨਾ ਜੀ, ਅੱਛਾ। ਤੇ ਧਾਰੋਵਾਲ ਸਕੂਲ ਦੇ ਵਿੱਚ ਸਿੱਖਦੇ ਹੁੰਦੇ ਸੀਗੇ। ਅੱਛਾ। ਕਬੱਡੀ ਜੀ।
ਹਾਂ।
ਤੇ ਮੈਨੂੰ ਨਾ ਮੈਂ ਵੀ ਘਰਦਿਆਂ ਨੂੰ ਮਾੜਾ ਜਿਹਾ ਜਾ ਕੇ, ਮੈਂ ਵੀ ਸਕੂਲੇ ਮੁੰਡੇ ਕਬੱਡੀ ਖੇਡਦੇ ਪਲੱਸ 1 'ਚ, ਮੈਂ ਵੀ ਖੇਡਣੀ ਕਬੱਡੀ। ਅੱਛਾ। ਉਹ ਮੈਂ ਵੀ ਖੇਡਣ ਲੱਗ ਪਿਆ ਜੀ ਉਹਨਾਂ ਦੇ, ਉਹ ਜਿਹੜੇ ਇੱਕ ਨੂੰ ਸਾਰੇ ਪੈਂਦੇ ਆ।
ਹਾਂ, ਨੈਸ਼ਨਲ।
ਹਾਂ,
ਨੈਸ਼ਨਲ, ਪੰਜਾਬ ਨੈਸ਼ਨਲ, ਪੰਜਾਬ ਨੈਸ਼ਨਲ, ਸਕੂਲਾਂ ਚੱਲਦੀ ਹੁੰਦੀ ਆ।
ਮੈਨੂੰ ਨਾ ਉਹਨਾਂ ਨੇ ਲਾ ਤਾ ਤੂੰ ਕਬੱਡੀ ਖੇਡ ਵਿੱਚ, ਹਨਾ। ਹਾਂਜੀ। ਤੇ ਉਹ ਜਦੋਂ ਹੁਣ ਉਸਰੇ ਕਦੀ ਇੱਧਰ ਨੂੰ, ਕਦੀ ਇੱਧਰ ਨੂੰ, ਮੈਨੂੰ ਕਹਿੰਦੇ ਤੁਹਾਡੇ ਪੈਰ ਨਹੀਂ ਚੱਲਦੇ। ਅੱਛਾ। ਸਕੂਲ ਦੇ ਵਿੱਚ ਅਖਾੜਾ ਬਣਾ ਦਿੱਤਾ ਜੀ। ਸਕੂਲ 'ਚ ਕੁੜੀਆਂ ਮੁੰਡਿਆਂ ਦਾ ਸਾਂਝਾ ਸਕੂਲ ਹੋਵੇ, ਅਖਾੜਾ ਚੱਲਦਾ ਸਕੂਲ ਦੇ ਵਿੱਚ?
ਨਹੀਂ, ਔਖਾ
ਕੱਪੜੇ ਕੁੱਪੜੇ ਲਾਹੁਣੇ ਹੁੰਦੇ। ਉਹਨਾਂ ਨੇ ਚਲਾ ਦਿੱਤਾ ਜੀ ਧਾਰੋਵਾਲ ਪਿੰਡ ਦੇ ਵਿੱਚ।
ਅੱਛਾ।
ਉੱਥੇ ਨਾ ਸੱਤਾ ਭਲਵਾਨ ਧਾਰੋਵਾਲ ਦਾ, ਉਹਦਾ ਬੇਟਾ ਸੀਗਾ ਜੀ। ਇੱਕ ਮੁੰਡਾ ਉਹਨੂੰ ਟੁੱਲਾ ਟੁੱਲਾ ਕਹਿੰਦੇ ਸੀਗੇ, ਇੱਕ ਪਰਮਜੀਤ ਸੀ, ਦੋ ਫੌਜੀ ਹੋ ਗਏ, ਅਸੀਂ ਚਾਰ ਮੁੰਡੇ ਸ਼ੁਰੂ ਕੀਤੀ ਸੀ। ਇੱਕ ਹੁਣ ਥਾਣੇਦਾਰ ਹੈ ਜੀ। ਸਾਡੀ ਆਂਹਦੇ ਡੂੰਘਾ ਵਾਹ ਲਾ ਹਲ ਵੇ ਤੇਰੀ ਘਰੇ ਨੌਕਰੀ, ਹਨਾ। ਤੇ ਉਹ ਸਾਡਾ ਘਰੇ ਹੀ ਕੰਮ ਸੁੱਤ ਕਰਤਾ ਮਾਲਕ ਨੇ।
ਚਲੋ ਮਹਾਰਾਜ ਕਰਦਾ।
ਹਾਂ, ਤੇ ਬਹੁਤ ਹੀ ਕਿਰਪਾ। ਫਿਰ ਉੱਥੋਂ ਉਹਨਾਂ ਨੇ ਆਖਿਆ ਤੂੰ ਭਲਵਾਨੀ ਚ ਆ ਜਾ ਜੀ। ਤੇ ਫਿਰ ਉੱਥੋਂ ਭਲਵਾਨੀ ਚ ਪਏ। ਫਿਰ ਪਿੰਡ ਚ ਉਸਤਾਦ ਸੀ ਸਾਡੇ ਸਰਦਾਰ ਅਨੋਖ ਸਿੰਘ ਜੀ, ਉਹਨਾਂ ਨੂੰ ਪੱਗ ਦੇ ਦਿੱਤੀ। ਉਹਨਾਂ ਨੇ ਵੀ ਮਤਲਬ ਸੱਚੇ ਮਨ ਨਾਲ ਕਰਵਾਈ, ਜਿਵੇਂ ਜਿੰਨੇ ਵਜੇ ਕਹਿੰਦੇ ਸੀ ਨਾ ਜੀ।
ਚਲੋ ਤੁਹਾਨੂੰ ਨਾ ਮੈਨੂੰ ਜੋ ਆਪਣੇ ਆਪ ਤੇ ਹੈਗਾ ਨਾ ਇੱਕ ਮਹਿਸੂਸ ਹੁੰਦਾ ਨਾ, ਚਲੋ ਬੜਾ ਕੁਝ ਮਾਲਕ ਨੇ ਦਿੱਤਾ, ਬਾਬੇ ਬਿਧੀ ਚੰਦ ਨੇ, ਬੜਾ ਬੜਾ ਜੋ ਚਾਹਿਆ ਉਹ ਮਿਲ ਗਿਆ, ਸਾਰਾ ਕੁਝ, ਬੜੀ ਕਿਰਪਾ ਹੋਈ। ਪਰ ਇੱਕ ਚੀਜ਼ ਹੁੰਦੀ ਨਾ ਉਸਤਾਦ ਵਾਲੀ, ਵੀ ਮੇਰਾ ਵੀ ਕੋਈ ਉਸਤਾਦ ਹੁੰਦਾ।
ਉਸਤਾਦ ਹੁੰਦਾ।
ਮੇਰਾ ਉਸਤਾਦ ਨਹੀਂ ਹੈਗਾ।
ਅੱਛਾ, ਅੱਛਾ।
ਮੈਂ ਚਾਹੁੰਦਾ ਹਾਂ ਕਿ ਕੋਈ ਇੱਕ ਹੁੰਦਾ ਨਾ ਕਿ ਆਪਦੇ ਮਨ ਦੇ ਵਿੱਚ ਰਹਿ ਜਾਂਦੀ ਖਵਾਹਿਸ਼ ਕਿ ਮੈਨੂੰ ਕੋਈ ਉਠਾਉਂਦਾ ਤੇ ਮੈਨੂੰ ਕਹਿੰਦਾ ਤੂੰ ਇੰਨੀ ਡੰਡ ਮਾਰਨੀ, ਇੰਨੀ ਮਿਹਨਤ ਕਰਨੀ। ਮੈਂ ਜੋ ਕੀਤਾ ਆਪਦੇ ਬਲਬੂਤੇ ਤੇ ਕੀਤਾ।
ਕੁਦਰਤੀ ਗੁਰੂਆ, ਉਸਤਾਦ ਤੋਂ ਬਿਨਾਂ ਹੀ ਦੁਨੀਆ ਜਿੱਤ ਲਈ ਹੈ, ਹੈਂ।
ਉਹ ਪਰ ਜਿਹੜਾ ਇੱਕ ਗਿਲਾ ਹੁੰਦਾ ਨਾ ਭਲਵਾਨ ਜੀ ਮਨ ਦੇ ਵਿੱਚ ਕਿ ਉਸਤਾਦ ਹੁੰਦਾ ਤੇ ਉਹ ਚੰਗਾ ਮਾੜਾ ਦੱਸਦਾ ਸਾਰਾ ਕੁਝ। ਜਦੋਂ ਨਿਆਣੇ ਆ, ਹਨਾ, ਸਾਰਾ ਕੁਝ ਤੇ ਕਰ ਲਿਆ, ਪਰ ਜਿਹੜਾ ਮਨ ਦੇ ਵਿੱਚ ਇੱਕ ਚੀਜ਼ ਹੈ ਨਾ,
ਉਹ ਮਨ 'ਚ ਸ਼ਿਕਵਾ ਵਾ ਵੀ ਕੋਈ
ਹੁੰਦਾ। ਆਪਣੇ ਇੱਕ ਰਿਸਪੈਕਟ ਹੁੰਦੀ ਉਸਤਾਦ ਦੀ,
ਵੀ ਮੇਰਾ ਉਸਤਾਦ ਹੁੰਦਾ, ਮੈਨੂੰ ਉਹਦਾ ਡਰ ਹੁੰਦਾ।
ਡਰ ਹੁੰਦਾ।
ਵੀ ਉਸਤਾਦ ਨਹੀਂ, ਜੋ ਵੀ ਕੀਤਾ ਬਲਬੂਤੇ ਤੇ। ਪੁੱਤ, ਤੁਹਾਡਾ ਜਿਹੜਾ ਕੋਈ ਉਸਤਾਦ ਹੈ ਨਾ, ਹੁਣ ਵੀ ਇੱਜ਼ਤ ਕਰਿਆ ਕਰੋ ਉਹਦੀ। ਇਹ ਬਾਅਦ ਚ ਗੱਲਾਂ ਮੁੜ ਕੇ ਪਤਾ ਲੱਗਦਾ ਹੁੰਦਾ ਜੀ। ਓਕੇ ਭਲਵਾਨ ਜੀ, ਭਲਵਾਨ ਦੇ ਲਾਇਕ
ਭਲਵਾਨ ਜੀ ਨੂੰ ਗਲਾਸ 'ਚ ਬਦਾਮ ਪਿਆਓ, ਜਿਹੜੇ ਮੈਂ ਬਦਾਮ ਮੇਰੇ ਲੱਗਦੇ। ਅੱਛਾ ਜੀ, ਇਹਨਾਂ ਨੂੰ ਪੁੱਛ ਲਓ ਅੱਜ ਦੇ ਟਾਈਮ ਦੀ ਮਿਹਨਤ। ਮੈਂ ਪਿਛਲੀ ਗੱਲ ਛੱਡੋ, ਇਹ ਮੁੰਡੇ ਆ, ਦੇਖੋ ਜੀ, ਅੰਮ੍ਰਿਤਧਾਰੀ ਮੁੰਡੇ ਆ। ਆਹ ਤਿੰਨੇ ਇੱਧਰ ਲਾਗੇ ਖੜ੍ਹੇ, ਤਿੰਨੇ ਗੁਰੂ ਸਿੱਖ ਮੁੰਡੇ ਆ। ਉਹ ਮਤਲਬ ਉਹ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਬੁਲਾ ਕੇ ਉਹ ਸ੍ਰੀ ਸਾਹਿਬ ਪਾ ਲੈਂਦੇ ਆ ਜੀ। ਝੂਠ ਬਿਲਕੁਲ ਨਹੀਂ। ਅੱਛਾ ਵੀ ਇਹਨਾਂ ਨੂੰ ਪੁੱਛ ਲਿਓ ਕਿ ਮੈਂ ਸਵੇਰੇ ਕਿੰਨੇ, ਉਹ 50 ਕਿਲੋ ਭਾਰ ਬੱਧਾ ਜੀ, ਜਦੋਂ ਤੁਸੀਂ ਬੱਧਾ ਨਾ, ਤੇ ਕਿੰਨੇ ਰੱਸੇ ਲਾਏ? 50 ਰੱਸੇ ਲਾਏ। ਅੱਜ ਦੀ ਗੱਲ ਆ ਜੀ, 1 ਵਜੇ ਲੱਗ ਗਿਆ ਸੀ, ਮੈਂ ਇਹਨਾਂ ਨੂੰ ਘੰਟਾ ਪਹਿਲਾਂ ਲੱਗ ਜਾਂਦਾ ਜੀ। ਫਿਰ ਉਹ ਬੈਂਚ ਪ੍ਰੈਸ ਆ, ਮੇਰੇ ਖਿਆਲ 50 ਕਿਲੋ ਆ, ਕਿੰਨੇ ਲਾਈ ਮੈਂ? 500 ਰੁਪਏ, 500 ਉਹ ਲਾਈ ਜੀ। ਮਤਲਬ ਅੱਜ ਦੀ ਮਿਹਨਤ। ਫਿਰ ਮੈਂ ਉਹ ਪੇਟ ਮਸਲ 'ਚ ਲਾ ਕੇ ਨਾ ਜੀ। ਅੱਛਾ। ਫਿਰ ਮੈਨੂੰ ਫੋਨ ਗਿਆ ਵਾ ਕੋਈ 3:30 ਵਜੇ ਕਿ ਭਲਵਾਨ ਜੀ, ਛਿੰਝ ਤੁਸੀਂ ਆਉਣਾ ਨਹੀਂਗਾ, ਉਹ ਪ੍ਰਧਾਨ ਜੀ ਹੋਣਾਂ ਦਾ। ਅੱਛਾ। ਮੈਂ ਕਿਹਾ ਜੀ ਬਥੇਰੀ ਮਾਲੀ ਲਈ, ਪਤਾ ਨਹੀਂ ਕਿੰਨੇ ਆ ਜਾਣਾ ਤਗੜੇ ਨੇ। ਹਾਂ। ਉਹ ਕਹਿੰਦੇ ਤੂੰ ਗੁਰੂਆ ਰੱਬ ਨੂੰ ਮੰਨਣ ਵਾਲਾ ਤੇ ਆ ਛਿੰਝ ਵਿੱਚ। ਹਾਂ। ਮੈਂ ਜੀ ਰੱਬ ਦਾ ਨਾਂ ਲੈ ਕੇ 3 ਵੱਜ ਕੇ ਤੇ 50 ਮਿੰਟ ਤੇ ਗੱਡੀ ਤੋਰੀ ਤੇ ਫਿਰ ਮਾਲੀ ਲੈ ਲਈ ਜਾਣ ਕੇ। ਮਾਲਕ ਦੀ ਕਿਰਪਾ, ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਅੱਜ 30-32 ਸਾਲ ਹੋ ਗਏ ਆ।
ਸੱਚੇ ਮਨੋਂ ਮਿਹਨਤ ਲਾਉਂਦੇ, ਫਲ
ਮਾਲੀ ਤੇ ਭੁੱਲਦੇ ਨਹੀਂ।
ਨਹੀਂ, ਨਹੀਂ ਭਲਵਾਨ ਜੀ, ਬੜੀ ਕਿਰਪਾ।
ਤੇ ਬਾਕੀ ਤੁਹਾਡੇ ਵੱਲ ਵੇਖ ਵੇਖ ਕੇ ਨਾ ਜੀ।
ਨਹੀਂ ਭਲਵਾਨ ਜੀ, ਅਸੀਂ ਤੁਹਾਡੇ ਵੱਲ ਵੇਖਦੇ ਆ, ਤੁਸੀਂ
ਇੱਕ ਨਾ ਜੀ ਭਲਵਾਨ ਜੀ ਨੇ ਮੈਨੂੰ ਮਿਲੇ ਸੀਗੇ, ਅੱਜ 25 ਚੱਲਣਾ ਜੀ, 23 ਵਿੱਚ। ਤੇ ਮੈਂ ਕਿਹਾ ਜੀ ਹੁਣ ਪੁਰਾਣੇ ਹੋ ਗਏ ਆ ਤੇ ਬੁੱਢੇ ਹੋ ਗਏ ਆ। ਭਲਵਾਨ ਜੀ ਨੇ ਕਿਹਾ ਕਿ ਆਪਣੇ ਆਪ ਨੂੰ ਕਦੇ ਬੁੱਢੇ ਨਹੀਂ ਕਹਿਣਾ, ਨਾ ਪੁਰਾਣੇ ਹੀ ਕਹਿਣਾ।
ਭਲਵਾਨ ਜੀ, ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਚਲੋ ਅਸੀਂ ਤੁਹਾਡੀ ਇੱਜ਼ਤ ਕਰਨੀ ਆ, ਤੁਸੀਂ ਸਾਡੇ ਤੋਂ ਸੀਨੀਅਰ ਜੇ। ਤੇ ਇੱਕ ਚੀਜ਼ ਭਲਾ ਕੀ ਹੁੰਦੀ ਆ, ਹੁਣ ਵੇਖੋ ਕਿ ਪਹਿਲੋਂ ਤੇ ਆਪਣੀ ਸਾਰੀ ਜ਼ਿੰਦਗੀ ਸੰਘਰਸ਼ 'ਚ ਲੰਘ ਜਾਂਦੀ। 50 ਸਾਲ ਕਦੋਂ ਹੋ ਗਏ ਪਤਾ ਹੀ ਨਹੀਂ ਲੱਗਾ।
ਨਹੀਂ, ਸਹੀ ਗੱਲ।
ਲੱਗਾ ਪਤਾ ਕੋਈ?
ਨਹੀਂ, ਨਹੀਂ ਲੱਗਾ।
ਹੁਣ ਜਿਹੜੇ ਬੰਦੇ ਤੇ ਆਉਂਦਾ ਟਾਈਮ ਆਉਂਦਾ, ਜੇ ਤੇ ਆਪਾਂ ਬੰਦੇ ਦੀ ਗਿਣਦੇ ਆ ਕਿ 100 ਸਾਲ ਉਮਰ ਆ, ਫਿਰ ਤੇ ਅੱਧ ਹੀ ਹੋਇਆ ਜੇ। ਅੱਧ 'ਚ ਹੀ ਆਏ ਆ।
ਬਾਈ, ਬਾਈ, ਹਾਂ, ਇੱਕ ਜਿਵੇਂ ਹੁਣ ਸਮਾਂ ਵਾ, ਉਮਰ ਥੋੜ੍ਹੀ ਰਹਿ ਗਈ ਆ ਤੇ ਲੋਕਾਂ ਨੂੰ ਬਿਮਾਰੀਆਂ ਨੇ ਘੇਰ ਲਿਆ।
ਤੇ ਤੇ ਚੱਕਰ ਹੀ ਨਹੀਂ ਕੋਈ। ਭਲਵਾਨ ਜੀ, ਉਮਰ ਬੰਦਿਆਂ ਨੇ ਆਪ ਘਟਾ ਲਈ ਆ।
ਹਾਂ, ਹਾਂ, ਹਾਂ।
ਫਾਸਟ ਫੂਸਟ ਖਾਈ ਜਾਂਦੇ ਆ, ਗੰਦ ਮੰਦ, ਤੇ ਉਹਦੇ ਨਾਲ ਫਿਰ ਉਮਰ ਹੀ ਘਟਣੀ ਆ।
ਸਹੀ ਗੱਲ।
ਜਿਹੜਾ ਸਹੀ ਚੰਗੀ ਡਾਈਟ ਖਾਊਗਾ, ਹੁਣ ਸਾਹਮਣੇ ਆ ਸਾਡੇ ਤੁਸੀਂ।
ਤੇ ਇਹ ਰਾਜੂ ਭਲਵਾਨ ਆ ਜੀ, ਮੇਰਾ ਵੱਡਾ ਗੁਰ ਭਾਈ ਲਾ ਲਓ।
ਹਾਂ।
ਗੁਰ ਭਾਈ ਆ ਇਹ।
ਠੀਕ ਹੈ, ਠੀਕ ਹੈ।
ਤੇ ਗੁਰ ਭਾਈ ਦਾ ਉਸਤਾਦ ਦਾ ਵੱਡਾ ਪੁੱਤਰ ਇਹ ਆ, ਹਾਂ।
ਉਸਤਾਦ ਵੱਡਾ,
ਉਸ ਤੋਂ ਛੋਟਾ ਤਿੰਨ ਚਾਰ ਹੋਲੀ ਵਿੱਚ, ਫਿਰ ਮੁੜ ਕੇ ਮੈਂ ਆਇਆ ਜੀ। ਹਾਂ। ਤੇ ਇਦਾਂ ਕਿ ਅੱਜ ਹੀ ਵੇਖ ਲਓ ਭੰਨ ਕੇ 19
ਭਲਵਾਨ ਜੀ, ਮੈਂ ਨਾ ਇਹਨਾਂ ਨਵਿਆਂ ਮੁੰਡਿਆਂ ਨੂੰ ਇਹੀ ਬੇਨਤੀ ਕਰਦਾ ਨਾ ਵੀ ਭਲਵਾਨੀ ਤੋਂ ਬਾਅਦ ਚ ਵੀ ਜ਼ਿੰਦਗੀ ਜੀਣੀ ਆ ਤੁਸੀਂ। ਹੁਣ ਵੇਖੋ, ਇੱਕ ਭਲਵਾਨੀ ਤੋਂ ਬਾਅਦ ਚ ਆਪਾਂ ਜਦੋਂ ਜ਼ਿੰਦਗੀ ਜੀਣੀ ਨਾ, ਮਿਸਾਲ ਆ ਭਲਵਾਨ ਸਾਹਮਣੇ।
ਸਹੀ ਗੱਲ।
ਇੱਕ ਮਿਸਾਲ ਕਿ ਹੁਣ ਵੇਖੋ, 52 ਸਾਲ ਦੀ ਉਮਰ ਦੇ ਵਿੱਚ ਇੰਨਾ ਸਰੀਰ ਫਿੱਟ ਤੇ ਪੂਰੇ ਇੱਕ ਨੰਬਰ ਤੇ ਫੇਰ। ਇਹ ਉਹ ਵਾਹਿਗੁਰੂ ਦੀ ਕਿਰਪਾ,
ਬਾਬੇ ਨਾਨਕ ਦੀ ਕਿਰਪਾ।
ਪਿੱਛੇ ਭਲਵਾਨ ਜੀ ਆਂਹਦਾ ਸੀ ਮੈਨੂੰ, ਆਂਹਦਾ ਮੈਂ ਮਿਹਨਤ ਛੱਡਣੀ।
ਨਹੀਂ, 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 ਨਹੀਂ ਭਲਵਾਨ ਜੀ।
ਬਿਲਕੁਲ ਭਲਵਾਨ ਜੀ, ਮਿਹਨਤ ਨਾਲ।
ਫਿਰ ਸਾਡੇ ਕਾਕਾ ਭਲਵਾਨ ਹੈ ਰਜਿੰਦਰ ਭਲਵਾਨ ਜੀ।
ਮਿਹਨਤ ਨਾ ਛੱਡੋ।
ਰਜਿੰਦਰ ਭਲਵਾਨ ਤੁਹਾਨੂੰ ਮਿਲਾਇਆ ਸੀ ਨਾ ਕੋਚ ਸਾਹਿਬ, ਉਹ ਫਿਰ ਦਿੰਦੇ ਦੇਸੀ ਭਸਮਾਂ ਸਾਰੀਆਂ ਹੀ, ਤੇ ਜਿੱਦਾਂ ਮੁਰੱਬੇ ਮੁਰੱਬੇ ਬਣਾ ਕੇ ਜੀ, ਉਹ ਫਿਰ ਜਿੱਦਾਂ ਮਾੜੀ ਮੋਟੀ ਜੇ ਗਰਮੀ ਪੈ ਜਾਂਦੀ, ਮਿਹਨਤ ਲਾਉਂਦੇ ਆ, ਤੇ ਉਹ ਗਰਮੀ ਗੁਰਮੀ ਨਹੀਂ ਪੈਣ ਦਿੰਦਾ ਜੀ।
ਬਿਲਕੁਲ, ਬਿਲਕੁਲ।
ਤੇ ਉਹ ਚੀਜ਼ਾਂ ਫਿਰ ਆਪਣੇ ਰਜਿੰਦਰ ਭਲਵਾਨ ਹੈ ਕਾਲੇ ਕਿਰਾਏ ਵਾਲੇ, ਤੇ ਉਹਨਾਂ ਕੋਲ ਤੁਹਾਡੇ ਕਬੱਡੀ ਖਿਡਾਰੀ ਬਹੁਤ ਜਾਂਦੇ ਆ ਜੀ।
ਹਾਂ। ਠੀਕ ਹੈ,
ਹਾਂ, ਤੇ ਉਹ ਜਿੱਦਾਂ ਦੇਣੀ ਦੇ ਦੇਸੀ ਭਸਮਾਂ ਜੀ ਤਿਆਰ ਕਰਕੇ, ਜਿੱਦਾਂ ਲਾ ਲਓ ਮੁਰੱਬੇ ਮੁਰੱਬੇ ਤਿਆਰ ਕਰਦੇ ਆ, ਉਹ ਚ ਪਾ ਕੇ ਨਾ ਜਿਹੜੀ ਚੀਜ਼ਾਂ, ਤੇ ਉਹ
ਭਲਵਾਨ ਜੀ, ਹੁਣ ਵੇਖੋ, ਜਿਹੜਾ ਭਲਵਾਨ ਹੈ ਨਾ ਕੋਈ, ਜੇ ਉਹ ਤੜਕੇ ਉੱਠ ਕੇ ਰਗੜਾ ਹੀ ਪੀ ਲੈਂਦਾ, ਉਹਦੇ ਤੋਂ ਉੱਤੇ ਤੇ ਕੁਝ ਹੈਗਾ ਹੀ ਨਹੀਂ।
ਸਹੀ ਗੱਲ।
ਜੇ ਆਪਾਂ ਰਗੜਾ ਪੀ ਲੈਂਦੇ ਨਾ, ਤੇ ਘਿਓ ਘਿਆ ਛਕ ਲਈਦਾ, ਦੁੱਧ ਦੱਧ ਛਕ ਲਈਦਾ।
ਹੋਰ ਜੀ, ਹੋਰ, ਹੋਰ।
ਜਿਆਦੀ ਜਿੱਤਦੀ ਹੈ ਮਿਹਨਤ।
ਮਿਹਨਤ।
ਤੇ ਮੈਂ ਕਹਿੰਦਾ ਵੀ ਖੁਰਾਕ ਵੀ ਘੱਟ ਕੰਮ ਕਰਦੀ ਹੈ, ਜਿੰਨੀ ਬੰਦੇ ਦੀ ਮਿਹਨਤ ਕੰਮ ਕਰਦੀ ਹੈ। ਉਹ ਰੱਬ ਦਾ ਨਾਂ, ਉਹ ਮੁੜ ਕੇ ਆਪੇ ਹੀ ਅੰਦਰ ਵਸ ਜਾਂਦਾ ਬੰਦੇ ਦੇ, ਤੇ ਮੁੜ ਕੇ ਬੰਦਾ ਮਾੜਾ ਹੀ ਨਹੀਂ ਹੁੰਦਾ।
ਸਹੀ ਗੱਲ ਹੈ।
ਤੇ ਉਹ ਪ੍ਰਮਾਤਮਾ ਜਦੋਂ ਬੰਦੇ ਦੇ ਅੰਦਰ ਵਸਦਾ, ਫਿਰ ਨਹੀਂ ਬੰਦਾ ਮਾੜਾ ਹੁੰਦਾ।
ਮੈਂ ਤਾਂ ਹੁਣ ਵੀ ਵੇਖੋ ਬਦਾਮਾਂ ਦਾ ਰਗੜਾ ਜੀ ਗੱਡੀ 'ਚ ਪਿਆ ਹੋਇਆ ਵਾ, ਨਹੀਂ ਤੇ ਸਾਡੇ ਕੁੰਡਾ ਡੰਡਾ ਵਿੱਚ ਪਿਆ ਜੀ, ਵੇਖੋ।
ਹਾਂਜੀ ਭਾਜੀ।
ਨਵੇਂ ਮੁੰਡੇ ਕਿੰਨੇ ਆਉਂਦੇ ਆ, ਕਿਸੇ ਦੀ ਗੱਡੀ 'ਚ ਕੁੰਡਾ ਡੰਡਾ ਕੋਈ ਨਹੀਂ। ਪਤਾ ਨਹੀਂ ਆਹ ਜਿਹੜੀ ਲੱਗੀਆਂ ਨੇ ਉਹਦੀਆਂ ਰੇਹੜੀਆਂ ਤੇ ਆਹ ਜਿਹੜਾ ਮਿਲਕ ਸ਼ੇਕ ਜਿਹਾ ਪੀਂਦੇ ਜੀ, ਉਹ ਪੀ ਜਾਂਦੇ, ਰੋਜ਼ ਪੀ ਜਾਂਦੇ ਯਾਰ। ਇਹਨੂੰ ਪਤਾ ਹੀ ਕੁਝ ਨਹੀਂ ਭਲਵਾਨੀ ਬਾਰੇ ਨਾ।
ਭਾਈ 3 ਵਜੇ ਫੋਨ ਕੀਤਾ ਨਾ, ਮੈਂ ਗੁਰਦੁਆਰਾ ਸਾਹਿਬ ਬੈਠਾ ਉੱਥੇ ਸੇਵਾ ਕਰਨ ਡਿਆ।
ਅੱਛਾ।
ਤੇ ਮੈਂ ਕਿਹਾ 3 ਵਜੇ ਕਿਹੜੀ ਭਲਵਾਨ ਜੀ ਛਿੰਝ ਆ ਗਈ?
ਮੈਨੂੰ ਫੋਨ ਗਿਆ।
ਹੁਣੇ ਹੀ ਫੋਨ ਆਇਆ।
ਮੈਂ ਇੱਥੇ ਬੋਲਣ ਦਾ ਇਹ ਪੰਮਾ ਭਲਵਾਨ, ਮੈਂ ਕਿਹਾ ਭਲਵਾਨ ਦਿਖਣ ਨਹੀਂ ਡਿਆ।
ਪਿਛਲੀ ਵਾਰੀ ਆਏ
ਬਾਅਦ ਚ ਫਿਰ ਮੈਂ ਬਾਅਦ ਚ ਵੇਖਿਆ, ਮੈਂ ਚਲੋ ਭਲਵਾਨ ਨੂੰ ਬਾਅਦ ਚ ਮਿਲਦਾ।
ਹਾਂ, ਮੈਨੂੰ ਭਲਵਾਨ ਜੀ ਮਿਲੇ, ਉਹ ਗੱਗੀ ਭਲਵਾਨ ਜੀ ਖੀਰਾਂ ਵਾਲੇ, ਹਨਾ, ਉਹ ਮੇਰੇ ਕੋਲ ਲੱਗ ਚੱਲ ਕੇ ਆਏ ਤੇ ਆਂਹਦੇ ਤੁਹਾਨੂੰ, ਉਹਦਾ ਚਲੋ ਕਰਦੇ ਆ, ਹਨਾ।
ਬਦਾਮ ਲਿਆ ਇੱਕ ਗਲਾਸ
ਭਲਵਾਨ ਜੀ, ਸਾਡਾ ਫਰਜ਼ ਆ ਤੁਹਾਨੂੰ ਮਿਲਣਾ।
ਫੋਟੋ ਲਾ ਬਾਈ, ਬਾਈ ਲਾ ਦੇ ਫੋਟੋ ਪੰਮੇ ਭਲਵਾਨ ਜੀ।
ਸਾਨੂੰ ਥੋੜ੍ਹੀ ਮਿਲਣਾ, ਅਸੀਂ ਤੁਹਾਨੂੰ